ਫੈਸ਼ਨ ਦੇ ਦੌਰ 'ਚ ਤੁਹਾਡਾ ਚਾਅ ਪੂਰਾ ਕਰ ਦੇਣਾ, ਚੀਜ਼ਾਂ ਤੁਹਾਨੂੰ ਦੇਣੀਆਂ ਸੋਹਣੀਆਂ ਸੋਹਣੀਆਂ। ਇਹ ਕੋਈ ਬਾਰਾਂ, ਚੌਦਾਂ, ਪੰਦਰਾਂ ਸੌ ਨਹੀਂ, ਸਿਰਫ ਚਾਰ ਸੌ ਦੇ ਪੰਜਾਹ ਰੁਪਏ ਦੇ ਵਿੱਚ। ਛੇ ਪਾਕਟ, ਅੱਠ ਪਾਕਟ, ਚਾਰ ਪਾਕਟ, ਹਰ ਇੱਕ ਚੀਜ਼ ਤੁਹਾਨੂੰ ਇਹਦੇ ਵਿੱਚ ਮਿਲ ਜਾਣੀ ਆ। ਰੇਟ ਇਹਦਾ ਹੈਗਾ ਸਿਰਫ ਕਿਸੇ ਦਾ ਛੇ ਸੌ ਰੁਪਈਆ, ਕਿਸੇ ਦਾ ਸੱਤ ਸੌ, ਕਿਸੇ ਦਾ ਅੱਠ ਸੌ, ਕਿਸੇ ਦਾ ਨੌ ਸੌ ਤੇ ਕਿਸੇ ਦਾ ਹਜ਼ਾਰ।
ਹੁਣ ਤੁਸੀਂ Wada Depot ਆ ਕੇ ਸੀਤੀ ਸਾਈਜ਼ ਸ਼ਰਟ ਲੈ ਕੇ ਜਾ ਸਕਦੇ ਆ, ਕੋਈ ਛੇ ਸੌ ਦੀ ਆ, ਕੋਈ ਛੇ ਸੌ ਪਚਾਨਵੇਂ, ਯਾਨੀ ਕਿ ਤਿੰਨ ਸੌ ਪੰਜਾਹ ਤੋਂ ਸਟਾਰਟਿੰਗ ਤੇ ਪਸੰਦ ਆਉਣ ਤੁਹਾਡੀ ਹੈਗੀ ਆ।
ਸ਼ੋਰੂਮ 'ਚ ਜਾਓਗੇ ਤਾਂ ਇਹ ਪੰਜ ਹਜ਼ਾਰ ਨੌ ਸੌ ਨੜਿਨਵੇਂ, ਮਤਲਬ ਛੇ ਹਜ਼ਾਰ ਰੁਪਏ ਤੋਂ ਘੱਟ ਜੀਨ ਦੀ ਪੈਂਟ ਕਿਸੇ ਨੇ ਤੁਹਾਨੂੰ ਦੇਣੀ ਨਹੀਂ। ਸਾਡੇ ਕੋਲ ਆ ਜਾਓ, ਛੇ ਹਜ਼ਾਰ ਵਾਲੀ ਜੀਨ ਦੀ ਪੈਂਟ ਸਿਰਫ ਬਾਰਾਂ ਸੌ ਪਚਾਨਵੇਂ 'ਚ।
ਨਾਲ ਦੇਖੋ ਪੌਕਟਾਂ ਆ ਚੁੱਕੀਆਂ, ਪੌਕਟਾਂ ਉੱਪਰ ਜਿੱਪਾਂ ਲਗਾਤੀ ਹੈਗੀਆਂ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ ਜਿਹੜੇ ਤੁਹਾਨੂੰ ਬਾਹਰ ਹਜ਼ਾਰ ਬਾਰਾਂ ਸੌ ਦੇ ਮਿਲਦੇ, Wada Depot Banga ਤੋਂ ਅਗਲੇ ਸਿਰਫ ਸੱਤ ਸੌ ਤੇ ਬਾਰਾਂ ਰੁਪਏ ਵਿੱਚ।
ਜਿਹੜੀਆਂ ਬਾਜ਼ਾਰ 'ਚ ਹਜ਼ਾਰ ਬਾਰਾਂ ਸੌ ਦੇ ਵਿੱਚ ਵਧੀਆ ਕੱਪੜਾ, ਵਧੀਆ ਪ੍ਰਿੰਟ ਦੇ ਨਾਲ ਟੀ-ਸ਼ਰਟਾਂ ਵਿਕਦੀਆਂ, ਅਸੀਂ ਤੁਹਾਨੂੰ ਹਜ਼ਾਰ ਵਾਲੀ ਟੀ-ਸ਼ਰਟ ਦੇ ਰਹੇ ਹਾਂ ਸਿਰਫ ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਇੱਥੋਂ ਆਉਣ ਦਾ ਫਾਇਦਾ ਕੀ ਆ? ਗਰਮੀਆਂ ਦੇ ਕੱਪੜੇ ਸਾਡੇ ਕੋਲ ਬਹੁਤ ਆ, ਪਰ ਸਾਡੇ ਕੋਲ ਸਰਦੀਆਂ ਵਾਲਾ ਕੱਪੜਾ ਬਹੁਤ ਆ। ਚਾਹੇ ਤੁਸੀਂ ਕੋਟ ਲੈਣੇ ਆ, ਤੁਸੀਂ ਬਲੇਜ਼ਰ, ਤੁਸੀਂ ਲੌਂਗ ਕੋਟ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਕੁੜਤੇ ਪਜਾਮੇ ਲੈਣੇ ਆ, ਉਹਦੇ ਵਿੱਚ ਸਾਰੀ ਵੈਰਾਈਟੀ ਮਿਲ ਜਾਣੀ। ਲਓ ਵੀ ਅੱਜ ਅਸੀਂ ਮੁੰਡਿਆਂ ਨੂੰ ਉਹ ਟੀ-ਸ਼ਰਟਾਂ ਦਿਖਾਉਣੀਆਂ ਜੋ ਆਮ ਮਿਲਦੀਆਂ ਨਹੀਂ। ਜਾਂ ਤਾਂ ਤੁਹਾਨੂੰ ਵੱਡੇ ਵੱਡੇ ਸ਼ੋਰੂਮਾਂ ਜਾਣਾ ਪੈਣਾ ਜਾਂ ਤੁਹਾਨੂੰ ਬਾਹਰਲੇ ਮੁਲਕਾਂ 'ਚ ਮੰਗਵਾਉਣੀਆਂ ਪੈਣੀਆਂ। ਜੇ ਤੁਸੀਂ ਵੱਡੇ ਸ਼ੋਰੂਮ 'ਚ ਜਾਂਦੇ ਆ, ਕੋਈ ਦੋ ਹਜ਼ਾਰ ਮੰਗਦਾ, ਕੋਈ ਬਾਈ ਸੌ ਮੰਗਦਾ, ਕੋਈ ਸੋਲਾਂ ਸੌ, ਕੋਈ ਅਠਾਰਾਂ ਸੌ, ਪਰ Wada Depot Banga ਆ ਜਾਓ, ਕੋਈ ਟੀ-ਸ਼ਰਟ ਤੁਹਾਨੂੰ ਅਸੀਂ ਚਾਰ ਸੌ ਰੁਪਏ ਦੇ ਦੇਣੀ ਆ, ਕੋਈ ਪੰਜ ਸੌ ਦੇ ਦੇਣੀ ਆ, ਕੋਈ ਛੇ ਸੌ ਦੇਣੀ ਆ। ਰੇਟ ਅਸੀਂ ਲਿਖ ਲਿਖ ਕੇ ਲਾ ਤਾ, ਦੇਖੋ ਪੰਜ ਸੌ ਪੱਚੀ ਰੁਪਏ ਦੇ ਵਿੱਚ। ਤੇ ਜੇ ਤੁਸੀਂ ਬਾਜ਼ਾਰ ਜਾਓਗੇ ਤਾਂ ਇੱਦਾਂ ਦੀਆਂ ਟੀ-ਸ਼ਰਟਾਂ ਬਹੁਤ ਐਕਸਪੈਂਸਿਵ ਆ। ਨਾਲੇ ਤਾਂ ਫੈਸ਼ਨ ਦੇ ਦੌਰ 'ਚ ਤੁਹਾਡਾ ਚਾਅ ਪੂਰਾ ਕਰ ਦੇਣਾ, ਚੀਜ਼ਾਂ ਤੁਹਾਨੂੰ ਦੇਣੀਆਂ ਸੋਹਣੀਆਂ ਸੋਹਣੀਆਂ। ਹੁਣ ਤੁਸੀਂ ਆਹ ਵੀ ਚੈੱਕ ਕਰ ਲਓ, ਦੇਖੋ ਹਰ ਇੱਕ ਬੰਦੇ ਦੀ ਪਸੰਦ ਹੁੰਦੀ ਵੀ ਅਸੀਂ ਇੱਦਾਂ ਦੇ ਕੱਪੜੇ ਪਾਉਣੇ ਹੈਗੇ ਆ, ਤੇ ਇਹਦੇ ਵਿੱਚ ਵੀ ਤੁਸੀਂ ਰੇਟ ਚੈੱਕ ਕਰ ਲਓ। ਇਹ ਕੋਈ ਬਾਰਾਂ, ਚੌਦਾਂ, ਪੰਦਰਾਂ ਸੌ ਨਹੀਂ, ਸਿਰਫ ਚਾਰ ਸੌ ਦੇ ਪੰਜਾਹ ਰੁਪਏ ਦੇ ਵਿੱਚ। ਕੱਲੀ ਕੱਲੀ ਟੀ-ਸ਼ਰਟ ਦੇ ਉੱਤੇ ਅਸੀਂ ਰੇਟ ਲਿਖ ਲਿਖ ਕੇ ਲਾਤਾ। ਕਲਰ ਤੁਹਾਨੂੰ ਸਾਰੇ ਦੇ ਦੇਣੇ ਆ। ਤੁਸੀਂ ਪਲੇਨ ਲੈਣੀ ਆ, ਤੁਸੀਂ ਪ੍ਰਿੰਟ ਲੈਣੀ ਆ, ਤੁਸੀਂ ਬਲੈਕ ਪ੍ਰਿੰਟ ਵੀ ਲੈਣਾ, ਫਰੰਟ ਵੀ ਲੈਣਾ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਆ। ਤੇ Wada Depot Banga ਤੁਹਾਨੂੰ ਸਾਈਜ਼ ਵੀ ਸਾਰੇ ਮਿਲ ਜਾਣੇ ਆ।
ਜੇ ਤੁਸੀਂ ਸ਼ਰਟਾਂ ਲੈਣੀ ਚਾਹੁੰਦੇ ਹੋ, ਤੁਸੀਂ ਸ਼ਰਟਾਂ Wada Depot Banga ਤੋਂ ਲੈ ਕੇ ਆ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਪ੍ਰਿੰਟ ਆ ਚੁੱਕੇ, ਛੋਟੇ ਛੋਟੇ ਪ੍ਰਿੰਟ ਆ ਚੁੱਕੇ ਹੈਗੇ, ਵੱਡੇ ਵੱਡੇ ਮਿਲਣੇ ਹੈਗੇ ਆ। ਤੁਹਾਨੂੰ ਪਤਾ ਬਾਹਰ ਛੇ ਸੱਤ ਸੌ ਸਿਲਾਈ ਲੈਂਦੇ ਹੈਗੇ ਆ, ਕੱਪੜੇ ਪੈਸੇ ਵੱਖਰੇ ਲੱਗਦੇ ਹੈਗੇ ਆ। ਤੁਸੀਂ Wada Depot Banga ਤੋਂ ਸੀਤੀ ਸਿਲਾਈ ਲੈ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ। ਤੁਹਾਨੂੰ ਸਾਈਜ਼ ਹਰ ਤਰ੍ਹਾਂ ਮਿਲਣੇ ਹੈਗੇ ਆ, ਰੇਂਜ ਹਰ ਤਰ੍ਹਾਂ ਦੀ ਹੈਗੀ ਆ ਤੇ ਪਸੰਦ ਤੁਹਾਡੀ ਹੈਗੀ ਆ। ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਵਾਹ ਵਾਲੀ ਫੀਲਿੰਗ ਆਉਣੀ ਹੈਗੀ ਆ। ਤੁਸੀਂ ਜਿੱਦਾਂ ਮਰਜ਼ੀ ਲੋਅਰ ਨਾਲ ਪਾ ਸਕਦੇ ਹੈਗੇ ਆ, ਜੀਨ ਦੇ ਨਾਲ ਪਾ ਸਕਦੇ ਹੈਗੇ ਆ, ਫਾਰਮਲ ਪੈਂਟ ਦੇ ਨਾਲ ਪਾ ਸਕਦੇ ਹੈਗੇ ਆ। ਹੁਣ ਤੁਸੀਂ ਜਿੱਦਾਂ ਮਰਜ਼ੀ ਇੱਥੋਂ ਆ ਕੇ ਲੈ ਕੇ ਜਾ ਸਕਦੇ ਹੈਗੇ ਸ਼ਰਟਾਂ।
ਸੋ ਜਿਹੜੇ ਸਾਡੇ ਦੁਕਾਨਦਾਰ ਭਰਾ ਆਪਣੇ ਕਸਟਮਰ ਨੂੰ ਕਹਿੰਦੇ ਵੀ ਮਹਿੰਗਾਈ ਦੇ ਜ਼ਮਾਨੇ 'ਚ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਕਾਲਰ ਵਾਲੀ ਟੀ-ਸ਼ਰਟ ਕਿਸੇ ਨੇ ਦੇਣੀ ਨਹੀਂ, ਉਹਨਾਂ ਨੂੰ ਵੀ ਆਪਾਂ ਝੂਠੇ ਸਾਬਤ ਕਰ ਰਹੇ ਹਾਂ। ਆਹ ਦੇਖੋ, ਜਿਹੜੀਆਂ ਬਾਜ਼ਾਰ 'ਚ ਹਜ਼ਾਰ ਬਾਰਾਂ ਸੌ ਦੇ ਵਿੱਚ ਵਧੀਆ ਕੱਪੜਾ, ਵਧੀਆ ਪ੍ਰਿੰਟ ਦੇ ਨਾਲ ਟੀ-ਸ਼ਰਟਾਂ ਵਿਕਦੀਆਂ, ਅਸੀਂ ਤੁਹਾਨੂੰ ਹਜ਼ਾਰ ਵਾਲੀ ਟੀ-ਸ਼ਰਟ ਦੇ ਰਹੇ ਹਾਂ ਸਿਰਫ ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਚਾਰ ਸੌ ਪੰਜਾਹ ਰੁਪਏ ਦੇ ਵਿੱਚ ਦੇ ਰਹੇ ਹਾਂ, ਕੋਈ ਤਿੰਨ ਸੌ ਪੰਜਾਹ 'ਚ ਦੇ ਰਹੇ ਹਾਂ, ਕੋਈ ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ। ਦੇਖੋ ਸਾਈਜ਼ ਵੀ ਦੇਖੋ ਬੜੇ ਸੋਹਣੇ ਸੋਹਣੇ ਹੈਗੇ ਆ, ਮਤਲਬ ਫੋਰ ਐਕਸਲ ਤੱਕ, ਥ੍ਰੀ ਐਕਸਲ ਤੱਕ, ਟੂ ਐਕਸਲ, ਸਿਕਸ ਐਕਸਲ, ਜਿੱਦਾਂ ਦਾ ਮਰਜ਼ੀ ਤੁਸੀਂ ਸਾਈਜ਼ ਲੈ ਜਾਓ। ਆਹ ਦੇਖੋ ਇੰਪੋਰਟਡ ਸਾਡੇ ਕੋਲ ਬਹੁਤ ਵਧੀਆ ਆ ਚੁੱਕੀਆਂ ਹੈਗੀਆਂ। ਦੇਖੋ ਕਾਲਰ ਤੇ ਬੜਾ ਸੋਹਣਾ ਡਿਜ਼ਾਈਨ ਬਣਿਆ ਆ ਵੀ ਤੁਸੀਂ ਚੈੱਕ ਕਰ ਸਕਦੇ ਆ। ਪਲੇਨ ਦੇ ਵਿੱਚ ਆ, ਪਰ ਹਰ ਕਿਸੇ ਦਾ ਸਾਈਜ਼, ਚਾਹੇ ਤੁਸੀਂ ਸਮੋਲ ਲੈਣਾ, ਮੀਡੀਅਮ ਲੈਣਾ, ਉਹ ਵੀ ਤੁਹਾਨੂੰ ਮਿਲ ਜਾਣਾ। ਰੇਟ ਬਹੁਤ ਘੱਟ ਹੈਗੇ ਆ।
ਸੋ ਸਾਡੇ ਵੀਰਾਂ ਵਾਸਤੇ ਦੇਖੋ ਟੀ-ਸ਼ਰਟਾਂ ਪਾਉਣ ਵਾਸਤੇ ਨਾਲ ਲੋਅਰ ਵੀ ਆ ਚੁੱਕੇ ਹੈਗੇ, ਕਿੰਨੇ ਸੋਹਣੇ ਸੋਹਣੇ ਆ ਚੁੱਕੇ ਹੈਗੇ, ਡਿਜ਼ਾਈਨਿੰਗ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਆਰਟੀਕਲ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਪਹਿਲੀ ਗੱਲ ਲੈਂਥ ਨਹੀਂ ਤੁਹਾਨੂੰ ਪ੍ਰੋਪਰ ਮਿਲਦੀ ਹੈਗੀ, ਤੁਸੀਂ ਲੌਂਗ ਲੈਂਥ ਵਿੱਚ ਲੈ ਕੇ ਜਾ ਸਕਦੇ ਹੈਗੇ ਆ। ਤੇ ਨਾਲ ਦੇਖੋ ਪੌਕਟਾਂ ਆ ਚੁੱਕੀਆਂ, ਪੌਕਟਾਂ ਉੱਪਰ ਜਿੱਪਾਂ ਲਗਾਤੀ ਹੈਗੀਆਂ। ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ, ਜਿਹੜੇ ਤੁਹਾਨੂੰ ਬਾਹਰ ਹਜ਼ਾਰ ਬਾਰਾਂ ਸੌ ਦੇ ਮਿਲਦੇ, Wada Depot Banga ਤੋਂ ਅਗਲੇ ਸਿਰਫ ਸੱਤ ਸੌ ਤੇ ਬਾਰਾਂ ਰੁਪਏ ਵਿੱਚ। ਇਹ ਵੀ ਦੇਖੋ ਕਿੰਨਾ ਟੋਰੀ ਕਲਰ ਆ ਚੁੱਕਾ ਹੈਗਾ। ਤੇ ਨਾਲ ਦੇਖੋ ਸਾਈਡਾਂ ਕਿੰਨੀ ਕਿੰਨੀ ਸੋਹਣੀ ਪੱਟੀਆਂ ਆ ਗਈਆਂ ਹੈਗੀਆਂ। ਤੇ ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਤੇ ਨਾਲ ਦੇਖੋ ਬੈਕ ਤੇ ਪਾਕਟ ਵੀ ਆ ਚੁੱਕੀ ਹੈਗੀ ਆ।
ਦੇਖੋ ਲੋਅਰ ਤਾਂ ਆਪਾਂ ਤੁਹਾਨੂੰ ਦੇ ਹੀ ਦਿੱਤੇ ਆ। ਲੋਅਰ ਦੇ ਨਾਲ ਨਾਲ ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਬੂਟ ਕੱਟ ਲੈਣੀਆਂ, ਸਕਿਨੀ ਲੈਣੀਆਂ, ਡਾਰਕ ਕਲਰ ਲੈਣੇ ਆ, ਲਾਈਟ ਕਲਰ ਲੈਣੇ ਆ, ਜਿੱਦਾਂ ਦੀ ਮਰਜ਼ੀ ਚੀਜ਼ ਤੁਸੀਂ ਲੈਣੀ ਆ। ਦੇਖੋ ਹਰ ਕੋਈ ਬੰਦਾ ਚਾਹੁੰਦਾ ਵੀ ਭਾਈ ਜੇ ਜੀਨ ਦੀ ਪੈਂਟ ਪਾਉਣੀ ਤਾਂ ਇਦਾਂ ਦੀ ਅਸੀਂ ਪਾਈ ਹੋਈਏ। ਹੁਣ ਇਹਦਾ ਰੇਟ ਚੈੱਕ ਕਰ ਲਓ, ਕਿਉਂਕਿ ਵੱਡੀਆਂ ਚੀਜ਼ਾਂ ਤੇ ਭਾਈ ਵੱਡੇ ਰੇਟ ਹੀ ਹੋਣਗੇ। ਸ਼ੋਰੂਮ 'ਚ ਜਾਓਗੇ ਤਾਂ ਇਹ ਪੰਜ ਹਜ਼ਾਰ ਨੌ ਸੌ ਨੜਿਨਵੇਂ, ਮਤਲਬ ਛੇ ਹਜ਼ਾਰ ਰੁਪਏ ਤੋਂ ਘੱਟ ਜੀਨ ਦੀ ਪੈਂਟ ਕਿਸੇ ਨੇ ਤੁਹਾਨੂੰ ਦੇਣੀ ਨਹੀਂ। ਸਾਡੇ ਕੋਲ ਆ ਜਾਓ, ਛੇ ਹਜ਼ਾਰ ਵਾਲੀ ਜੀਨ ਦੀ ਪੈਂਟ ਸਿਰਫ ਬਾਰਾਂ ਸੌ ਪਚਾਨਵੇਂ 'ਚ। ਵੈਸੇ ਸਾਡੇ ਕੋਲ ਜੀਨ ਦੀ ਪੈਂਟ ਪੰਜ ਛੇ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਪਰ ਉਦੋਂ ਉੱਪਰ ਜੇ ਕੋਈ ਸ਼ੌਕੀਨ ਕਹਿੰਦਾ ਵੀ ਸਾਨੂੰ ਚੀਜ਼ ਚਾਹੀਦੀ ਵਧੀਆ, ਤਾਂ ਸਾਨੂੰ ਉਹ ਵੀ ਮਿਲ ਜੂਗੀ। ਆ ਦੇਖੋ ਬੜਾ ਸੋਹਣਾ ਕਲਰ ਹੈਗਾ, ਬਲੈਕ ਦੇ ਵਿੱਚ ਹੈਗਾ, ਗ੍ਰੇ ਟੱਚ ਹੈਗਾ। ਬੜੇ ਸੋਹਣੀਆਂ ਇਹ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ। ਬ੍ਰਾਂਡ ਵੀ ਚੰਗੇ ਆ, ਕੱਪੜਾ ਵੀ ਚੰਗਾ ਆ ਤੇ ਸਾਈਜ਼ ਵੀ ਸਾਰੇ ਮਿਲ ਜਾਣੇ ਆ। ਕੋਈ ਬਾਰਾਂ ਸੌ, ਕੋਈ ਅੱਠ ਸੌ। ਦੇਖੋ ਆਹ ਤੁਸੀਂ ਦੇਖੋ, ਕੋਈ ਜੈਟ ਬਲੈਕ ਕਹਿੰਦਾ ਨਾ, ਤੁਹਾਨੂੰ ਅਸੀਂ ਸਿਰਫ ਦੇ ਦਾਂਗੇ ਛੇ ਸੌ ਪਚਾਨਵੇਂ 'ਚ। ਛੇ ਸੌ ਪਚਾਨਵੇਂ ਵਿੱਚ ਜੀਨ ਦੀ ਪੈਂਟ ਦੇ ਦੇਣੀ ਹੈ। ਦੇਣੀ ਕਿਹੜੀ ਹੈ ਤੁਸੀਂ ਇਹ ਚੈੱਕ ਕਰਨਾ। ਦੇਖੋ ਇਹ ਚੀਜ਼ਾਂ ਤੁਸੀਂ ਲੱਭਦੇ ਹੁੰਦੇ ਆ, ਇਹ ਤੁਸੀਂ ਪਾਉਣੀਆਂ ਚਾਹੁੰਦੇ ਆ। ਦੇਖੋ ਹਨਾ, ਕੈਨੇਡਾ, ਅਮਰੀਕਾ, ਇੰਗਲੈਂਡ ਆ ਤੁਸੀਂ ਪਿੱਛੇ ਛੱਡ ਦੋਗੇ। ਤੇ ਰੇਟ ਸਾਡਾ ਹੈਗਾ ਸਿਰਫ ਛੇ ਸੌ ਪਚਾਨਵੇਂ। ਹਰ ਇੱਕ ਚੀਜ਼ ਦੇ ਉੱਤੇ ਅਸੀਂ ਰੇਟ ਲਿਖ ਲਿਖ ਕੇ ਲਾਇਆ ਆ। ਚਾਹੇ ਤੁਸੀਂ ਸਕਿਨੀ ਲੈਣੀ ਆ, ਬੂਟ ਕੱਟ ਲੈਣੀ ਆ, ਡਾਰਕ ਕਲਰ ਲੈਣੇ ਆ, ਲਾਈਟ ਕਲਰ ਲੈਣੇ ਆ, ਹਰ ਕੋਈ ਸਾਈਜ਼ ਤੁਹਾਨੂੰ, ਮਤਲਬ ਜੀਨ ਦੀਆਂ ਪੈਂਟਾਂ 'ਚ ਵੀ ਬਹੁਤ ਸਾਰੀ ਵੈਰਾਈਟੀ ਇੱਥੋਂ ਮਿਲ ਜਾਣੀ ਆ।
ਜੀਨ ਤਾਂ ਦੇਣੀ ਦੇਣੀ ਹੈਗੀ ਹੈ, ਨਾਲ ਆਪਾਂ ਤੁਹਾਨੂੰ ਫਾਰਮਲ ਪੈਂਟਾਂ ਵੀ ਦੇਣੀ ਹੈਗੀ ਹੈ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ। ਦੇਖੋ ਕ੍ਰਾਸ ਪਾਕਟ ਆ ਚੁੱਕੀ ਹੈਗੀ ਆ। ਤੇ ਨਾਲ ਦੇਖੋ ਫਿਨਿਸ਼ਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਸਟਾਫ ਬਹੁਤ ਫਾਈਨ ਆ ਚੁੱਕੇ ਹੈਗੇ ਆ। ਤੁਹਾਨੂੰ ਹਰ ਤਰ੍ਹਾਂ ਪੈਂਟ Wada Depot ਵਿੱਚ ਮਿਲ ਜਾਣੀ ਹੈਗੀ ਆ, ਜਿਹੜੀ ਬਾਹਰ ਤੁਹਾਨੂੰ ਹਜ਼ਾਰ ਬਾਰਾਂ ਸੌ ਦੀ ਮਿਲਦੀ ਹੈਗੀ ਆ, Wada Depot Banga ਤੋਂ ਅਗਲੇ ਸਿਰਫ ਛੇ ਸੌ ਤੇ ਬਾਰਾਂ ਰੁਪਏ ਵਿੱਚ। ਨਾਲ ਦੇਖੋ ਕਲਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਤੁਸੀਂ ਆਫਿਸ ਜਾਣਾ ਹੈਗਾ ਆ, ਤੁਸੀਂ ਕਾਲਜ ਜਾਣਾ ਹੈਗਾ ਆ, ਤੁਸੀਂ ਕਿਤੇ ਫੰਕਸ਼ਨ ਤੇ ਜਾਣਾ ਹੈਗਾ ਆ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਆ। ਤੁਹਾਨੂੰ ਇਹ ਵਿੱਚ ਹਰ ਤਰ੍ਹਾਂ ਕਲਰ ਮਿਲਣੇ ਹੈਗੇ ਆ ਤੇ ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ ਹੈਗੇ ਆ। ਤੇ ਨਾਲ ਦੇਖੋ ਸਟਾਫ ਵੀ ਕਿੰਨਾ ਫਾਈਨ ਆ ਚੁੱਕਿਆ ਹੈਗਾ, ਫਿਨਿਸ਼ਿੰਗ ਕਿੰਨੀ ਵਧੀਆ ਆ ਚੁੱਕੀ ਹੈਗੀ ਆ।
ਦੇਖੋ ਜੌਗਰ ਦੇ ਵਿੱਚ ਵੀ ਬਹੁਤ ਸੋਹਣੀ ਤੁਹਾਨੂੰ ਅਸੀਂ ਚੀਜ਼ਾਂ ਦੇ ਰਹੇ ਹਾਂ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਲਓ, ਬੜੇ ਸੋਹਣੇ ਹੈਗੇ ਆ। ਥੱਲਿਓਂ ਵੀ ਮੋਹਰੀਆਂ ਟਾਈਟ ਹੈਗੀਆਂ ਆ। ਮਤਲਬ ਇਹਦੇ ਵਿੱਚ ਵੀ ਤੁਹਾਨੂੰ ਬੜੀ ਸੋਹਣੀ ਚੀਜ਼ ਪਲੇਨ ਦੇ ਵਿੱਚ ਲੈਣੀ ਆ, ਫੌਜੀ ਕਲਰ ਦੇ ਵਿੱਚ ਲੈਣੀ ਆ, ਛੇ ਪਾਕਟ, ਅੱਠ ਪਾਕਟ, ਚਾਰ ਪਾਕਟ, ਹਰ ਇੱਕ ਚੀਜ਼ ਤੁਹਾਨੂੰ ਇਹਦੇ ਵਿੱਚ ਮਿਲ ਜਾਣੀ ਆ। ਰੇਟ ਇਹਦਾ ਹੈਗਾ ਸਿਰਫ ਕਿਸੇ ਦਾ ਛੇ ਸੌ ਰੁਪਈਆ, ਕਿਸੇ ਦਾ ਸੱਤ ਸੌ, ਕਿਸੇ ਦਾ ਅੱਠ ਸੌ, ਕਿਸੇ ਦਾ ਨੌ ਸੌ ਤੇ ਕਿਸੇ ਦਾ ਹਜ਼ਾਰ। ਬਾਜ਼ਾਰ ਦੇ ਵਿੱਚ ਜਿਹੜਾ ਤੁਹਾਨੂੰ ਬਾਈ ਸੌ ਦਾ ਮਿਲਣਾ, ਇੱਥੇ ਤੁਹਾਨੂੰ ਹਜ਼ਾਰ, ਅੱਠ ਸੌ, ਗਿਆਰਾਂ ਸੌ ਦਾ ਮਿਲ ਜਾਣਾ। ਫਰਕ ਬਹੁਤ ਜ਼ਿਆਦਾ ਆ। ਦੇਖੋ ਕਲਰ ਵੀ ਤੁਹਾਨੂੰ ਇਹਦੇ ਵਿੱਚ ਸਾਰੇ ਮਿਲ ਜਾਣੇ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ।
ਸੋ ਸਾਡੇ ਵੀਰਾਂ ਵਾਸਤੇ ਦੇਖੋ ਕਿੰਨੀ ਕਿੰਨੀ ਸੋਹਣੀ ਸ਼ਰਟਾਂ ਵੀ ਆ ਚੁੱਕੀਆਂ ਹੈਗੀਆਂ। ਤੁਸੀਂ ਜਿੱਦਾਂ ਮਰਜ਼ੀ ਫਾਰਮਲ ਪੈਂਟ ਨਾਲ ਪਾ ਸਕਦੇ ਹੈਗੇ, ਜੀਨ ਦੇ ਨਾਲ ਪਾ ਸਕਦੇ ਹੈਗੇ। ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਤੁਹਾਨੂੰ ਐਟ ਟਾਈਮ ਫੰਕਸ਼ਨ ਆਇਆ, ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈਗੀ ਆ, ਸਭ ਕੋਲ ਪੈਂਟ ਤਾਂ ਹੈਗੀ ਪਰ ਸਭ ਕੋਲ ਸ਼ਰਟ ਹੈ ਨਹੀਂ ਨਾਲ ਪਾਉਣ ਵਾਸਤੇ। ਹੁਣ ਤੁਸੀਂ Wada Depot ਆ ਕੇ ਸੀਤੀ ਸਾਈਜ਼ ਸ਼ਰਟ ਲੈ ਕੇ ਜਾ ਸਕਦੇ ਆ, ਕੋਈ ਛੇ ਸੌ ਦੀ ਆ, ਕੋਈ ਛੇ ਸੌ ਪਚਾਨਵੇਂ, ਯਾਨੀ ਕਿ ਤਿੰਨ ਸੌ ਪੰਜਾਹ ਤੋਂ ਸਟਾਰਟਿੰਗ ਤੇ ਪਸੰਦ ਆਉਣ ਤੁਹਾਡੀ ਹੈਗੀ ਆ।
ਦੇਖੋ ਤੁਸੀਂ ਬਾਹਰ ਜਾਣਾ ਹੈਗਾ, ਬਾਹਰਲੇ ਮੁਲਕਾਂ 'ਚ ਚੱਲੇ ਹੋ, ਤੁਹਾਡਾ study visa ਲੱਗ ਗਿਆ, ਵਿਜ਼ਟਰ ਵੀਜ਼ਾ ਲੱਗ ਗਿਆ ਜਾਂ ਹੋਰ ਕਿੱਦਾਂ ਤੁਸੀਂ ਟਰੈਵਲਿੰਗ ਲਈ ਪਾਉਣਾ ਆ। ਦੇਖੋ ਲੋਅਰ ਦੇ ਵਿੱਚ ਦੇਖੋ ਬਹੁਤ ਸੋਹਣੀ ਕੱਪੜੇ ਦੀ ਕੁਆਲਿਟੀ ਹੈਗੀ ਆ, ਆਹ ਤੁਸੀਂ ਚੈੱਕ ਕਰ ਆਪ ਹੀ ਲੈਣਾ ਹੈਗਾ। ਰੰਗ ਬੜਾ ਸੋਹਣਾ ਆ। ਰੇਟ ਇਹਦਾ ਬਾਜ਼ਾਰ ਦੇ ਵਿੱਚ ਚਾਹੇ ਕੋਈ ਦੋ ਹਜ਼ਾਰ ਮੰਗੇ, ਚਾਹੇ ਬਾਈ ਸੌ, ਚਾਹੇ ਪੱਚੀ ਸੌ, ਸਾਡਾ ਰੇਟ ਦੇਖ ਲਓ, ਸਿਰਫ ਸੱਤ ਸੌ ਪਝੱਤਰ ਰੁਪਏ ਦੇ ਵਿੱਚ ਦੇਣਾ। ਮਤਲਬ ਲੋਅਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ।
ਸੋ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਵਾਓ ਵਾਲੀ ਫੀਲਿੰਗ ਆਉਣੀ ਹੈ ਕਿ ਸਿਰਫ ਨੌ ਸੌ ਤੇ ਬਾਰਾਂ ਰੁਪਏ 'ਚ ਲੈ ਕੇ ਜਾ ਸਕਦੇ ਆ। ਇਹ 'ਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ ਆ ਔਰ ਤੁਹਾਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਆਪਾਂ ਲੋਅਰ Wada Depot Banga 'ਚ ਦੇਣੇ ਹੈਗੇ ਆ, ਤੁਹਾਨੂੰ ਕਿਤੇ ਵੀ ਮੰਗਵਾਉਣ ਦੀ ਲੋੜ ਨਹੀਂ ਹੈਗੀ ਆ। ਦੇਖੋ ਕਿੰਨਾ ਪਿਆਰਾ ਲੋਅਰ ਆ ਚੁੱਕਾ ਹੈ, ਪਾਕਟ ਦੇ ਉੱਪਰ ਕਿੰਨੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਤੇ ਨਾਲ ਦੇਖੋ ਪੂਰੇ ਸਟੈਚੂਅਲ ਪੀਸ ਆ ਚੁੱਕੇ, ਬੈਕ ਤੇ ਪਾਕਟ ਆ ਚੁੱਕੇ, ਨਾਲੇ ਪਾਕਟਾਂ ਉੱਪਰ ਕਵਰ ਵੀ ਲੱਗੇ ਹੈਗੇ ਆ।
ਬਾਕੀ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਸੀਂ ਇੱਥੇ ਆਉਣਾ, ਸੈਲਫ ਸਰਵਿਸ ਆ। ਦੇਖੋ, ਜੇ ਤੁਸੀਂ ਕਾਲਰ ਵਾਲੀਆਂ ਲੈਣੀਆਂ ਟੀ-ਸ਼ਰਟਾਂ, ਇਹਦੇ ਵਿੱਚ ਲਿਖਿਆ ਵੀ ਆਹ ਸਮੋਲ ਦੇ ਵਿੱਚ ਆ, ਆਹ ਮੀਡੀਅਮ ਦੇ ਵਿੱਚ ਆ, ਐਕਸਲ, ਡਬਲ ਐਕਸਲ, ਤੁਸੀਂ ਆਪਣੀ ਪਸੰਦ ਦੀ ਚੀਜ਼ ਇੱਥੋਂ ਲੈ ਕੇ ਜਾ ਸਕਦੇ ਹੋ। ਤੁਸੀਂ ਸ਼ਰਟਾਂ ਲੈਣੀਆਂ ਹੈਗੀਆਂ ਹਾਫ ਬਾਜੂ ਦੀਆਂ, ਦੇਖੋ ਸੈਲਫ ਸਰਵਿਸ ਆ, ਜਿਹੜੀ ਮਰਜ਼ੀ ਤੁਸੀਂ ਸ਼ਰਟ ਇਹਦੇ ਵਿੱਚੋਂ ਪਿਕ ਕਰ ਲਓ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਨਾਲੇ ਤਾਂ ਚੀਜ਼ ਤੁਸੀਂ ਆਪ ਪਸੰਦ ਕਰੀ ਜਾਣੀ ਆ ਤੇ ਨਾਲੇ ਇਹਦੇ ਰੇਟ ਉੱਪਰ ਲਿਖੇ ਹੋਏ ਆ, ਜਿੱਦਾਂ ਦਾ ਬਜਟ ਆ ਤੁਸੀਂ ਉਹਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਇੱਥੇ ਆਉਣ ਦਾ ਫਾਇਦਾ ਕੀ ਆ? ਗਰਮੀਆਂ ਦੇ ਕੱਪੜੇ ਸਾਡੇ ਕੋਲ ਬਹੁਤ ਆ, ਪਰ ਸਾਡੇ ਕੋਲ ਸਰਦੀਆਂ ਵਾਲਾ ਕੱਪੜਾ ਬਹੁਤ ਆ। ਚਾਹੇ ਤੁਸੀਂ ਕੋਟ ਲੈਣੇ ਆ, ਤੁਸੀਂ ਬਲੇਜ਼ਰ, ਤੁਸੀਂ ਲੌਂਗ ਕੋਟ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਕੁੜਤੇ ਪਜਾਮੇ ਲੈਣੇ ਆ, ਉਹਦੇ ਵਿੱਚ ਸਾਰੀ ਵੈਰਾਈਟੀ ਮਿਲ ਜਾਣੀ। ਕੱਪੜਾ ਤੁਸੀਂ ਲੈ ਲਿਆ, ਉਸ ਤੋਂ ਇਲਾਵਾ ਤੁਸੀਂ ਅਟੈਚੀ ਲੈਣੇ ਆ, ਅਟੈਚੀਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਰੇਂਜ ਹੈਗੀ ਆ। ਇਹ ਵੀ ਸਾਨੂੰ ਬਾਜ਼ਾਰ ਨਾਲੋਂ ਅੱਧੇ ਅੱਧੇ ਰੇਟਾਂ ਦੇ ਰਹੇ ਆ। ਕੁਆਲਿਟੀ ਇਹਦੀ ਵੀ ਸਾਡੇ ਕੋਲ ਬਹੁਤ ਸੁਪਰ ਆ। ਬਾਈ ਜੀ, ਆਨਲਾਈਨ ਵੀ ਤੁਸੀਂ ਸਰਵਿਸ ਦਿੰਦੇ ਹੋ?
ਬਿਲਕੁਲ, ਸਕਰੀਨ ਤੇ ਨੰਬਰ ਆ ਰਿਹਾ ਹੈ, ਸਾਡੇ Wada Depot ਪੇਜ ਵੀ ਹੈਗਾ ਇੰਸਟਾਗ੍ਰਾਮ, YouTube, Facebook ਤੇ, ਤੁਸੀਂ ਉਸ ਨੂੰ ਫੋਲੋ ਵੀ ਕਰ ਸਕਦੇ ਹੈਗੇ ਆ। ਕੋਈ ਚੀਜ਼ ਚੰਗੀ ਲੱਗਦੀ ਹੁੰਦੀ ਹੈ, ਨੰਬਰ ਸਕਰੀਨ ਤੇ ਕਾਲ ਕਰਕੇ ਤੁਸੀਂ ਸਾਨੂੰ ਸੈਂਡ ਵੀ ਕਰ ਸਕਦੇ ਹੈਗੇ ਆ ਤੇ WhatsApp ਤੇ ਮੈਸੇਜ ਵੀ ਕਰ ਸਕਦੇ ਹੈਗੇ। ਸਾਡੇ ਆਊਟ ਆਫ ਕੰਟਰੀ ਆਊਟ ਸਾਡੇ ਪਾਰਸਲ ਜਾਂਦੇ ਹੈਗੇ ਆ।
ਸਟੋਰ ਕਾਫੀ ਵੱਡਾ ਆ। ਕੁੜਤੇ ਪਜਾਮੇ ਤੇ ਪਾਉਣ ਲਈ ਬਾਸਕਟਾਂ ਆ, ਤੁਸੀਂ ਗੋਲ ਗਲੇ ਵਾਲੀਆਂ ਟੀ-ਸ਼ਰਟਾਂ ਲੈਣੀਆਂ ਹੈਗੀਆਂ, ਦੇਖੋ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਆ ਦੇਖੋ, ਇਹ ਅੱਜ ਕੱਲ੍ਹ ਬੜਾ ਚੱਲ ਰਿਹਾ ਹੈਗਾ। ਸੇ ਤੁਸੀਂ ਫੁੱਲ ਬਾਜੂ ਦੇ ਵਿੱਚ ਲੈਣੀਆਂ, ਇਸ ਤੋਂ ਬਾਹਰ ਵੀ ਤੁਸੀਂ ਜਾ ਕੇ ਦਿਖਾ ਦਿਓ ਵੀ ਮਤਲਬ ਬਹੁਤ ਖੁੱਲ੍ਹਾ ਡੁੱਲਾ ਸਟੋਰ ਹੈਗਾ ਆ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਚੀਜ਼ ਇੱਥੋਂ ਮਿਲ ਜਾਣੀ ਹੈਗੀ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਹੋ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh Tv Banga.